ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ ਜੀ। ਹਲਕਾ ਚੱਬੇਵਾਲ, ਪਿੰਡ ਭਾਮ, ਜ਼ਿਲ੍ਹਾ ਹੁਸ਼ਿਆਰਪੁਰ। ਲਓ ਜੀ, ਅੱਜ ਸਾਨੂੰ ਹੋ ਗਿਆ ਜੀ ਪੰਜਵਾਂ ਦਿਨ ਲਗਾਤਾਰ ਲੱਗਿਆਂ ਨੂੰ। ਅਸ਼ੋਕਾ ਟਰੀ ਲਗਾਈ ਹੋਈ ਹੈ ਜੀ ਪਿੰਡ ਦੀ ਫਿਰਨੀ ਤੇ। ਤੁਸੀਂ ਆਹ ਦੇਖ ਸਕਦੇ ਕੀ ਬਣਿਆ, ਕਿੱਦਾਂ ਫੈਲਰ ਗਏ ਉਹ ਵਿੱਚੋਂ ਟਾਹਣੀਆਂ ਇੱਕ ਦੂਜੇ ਇੱਕ ਪਾਸੇ ਨੂੰ ਹੋ ਗਈਆਂ ਨਾ। ਆਹ ਦੇਖੋ ਤੁਸੀਂ ਕਿੰਨਾ ਕਿੰਨਾ ਚੜ੍ਹਿਆ ਹੈ ਜੀ ਥੱਲੇ। ਸਾਡੇ ਭਾਈ ਸਾਹਿਬ ਹੁਣੀ ਲੱਗੇ ਹੋਏ ਆ ਜੀ ਸਫਾਈ ਕਰਨ ਇੱਧਰਲੇ ਪਾਸੇ। ਆਹ ਦੇਖੋ ਦੋ ਬਣ ਗਏ ਉੱਪਰ ਜਾ ਕੇ। ਇਹਨੂੰ ਆਪਾਂ ਇੱਕ ਬਣਾ ਕੇ ਇਹਦੀ ਕਟਿੰਗ ਕਰਨੀ ਹੈ ਜੀ, ਸਾਰੇ ਥੱਲੇ ਟੋਏ ਟਾਏ ਮਾਰ ਕੇ ਤੇ ਆਹ ਸਫਾਈ ਸਾਰੀ ਕਰਕੇ। ਠੀਕ ਹੈ ਜੀ। ਆਹ ਤੁਹਾਨੂੰ ਦਿਖਾ ਦਿੰਦੇ ਹੋਰ। ਆਹ ਦੇਖੋ ਕਿਹੜੇ ਕਿਹੜੇ ਉੱਚੇ ਹੋ ਗਏ ਆ ਜੀ, ਜ਼ਿਆਦਾ ਉੱਚੇ ਵੀ ਮਾੜੇ ਆ ਤੇ ਸਫਾਈ ਕਰਨੀ ਜ਼ਰੂਰੀ ਸੀਗੀ। ਇਹਦੇ ਵਿੱਚ ਜੀ ਜੰਤ ਤੁਹਾਨੂੰ ਪਤਾ ਹੀ ਹੈ, ਜਾਨਵਰ ਦਾ ਪਤਾ ਨਹੀਂ ਲੱਗਦਾ ਕਈ ਵਾਰੀ, ਤੇ ਇਹ ਵੀ ਜ਼ਰੂਰੀ ਹੋ ਜਾਂਦਾ ਜੀ ਸਾਡੇ ਲਈ ਸਫਾਈ ਕਰਨੀ। ਤੇ ਆਹ ਤੁਸੀਂ ਦੇਖ ਸਕਦੇ ਆ, ਇਹ ਸਾਰੀ ਪ੍ਰੋਪਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਸਫਾਈ ਜਿਹੜੇ ਸਾਡੇ ਭਾਈ ਸਾਹਿਬ ਹੁਣੀ ਕਰ ਦੇਣੀ ਹੈ ਜੀ। ਬਹੁਤ ਗੰਦ ਪੈ ਚੁੱਕਾ ਜੀ ਇਹਦੀ, ਫਿਰ ਬਾਅਦ ਚ ਨਹੀਂ ਅਸੀਂ ਕਟਿੰਗ ਕਰਾਂਗੇ ਜੀ ਇਹਨਾਂ ਬੂਟਿਆਂ ਦੀ। ਆਹ ਤੁਸੀਂ ਦੇਖ ਸਕਦੇ ਨਾ ਕਿਹੜੇ ਕਿਹੜੇ ਸੋਹਣੇ ਪਲ ਗਏ ਉਹ ਬੂਟੇ, ਬਹੁਤ ਵਧੀਆ ਹੋ ਗਏ ਉਹ ਆ। ਪਰ ਆਹ ਆਹ ਦੇਖੋ ਇੱਦਾਂ ਇੱਧਰ ਨੂੰ ਟਾਹਣੀਆਂ ਨਿਕਲ ਗਈਆਂ ਗੱਭੇ ਜਾ ਕੇ, ਉੱਪਰ ਜਾ ਕੇ ਦੋ ਬਣ ਗਈਆਂ ਆ। ਸੋ ਇਹ ਚੀਜ਼ਾਂ ਵੀ ਜਿਹੜੀਆਂ ਜ਼ਰੂਰੀ ਹੋ ਜਾਂਦੀਆਂ ਜੀ, ਸਾਂਭ ਸਾਂਭ ਸੰਭਾਲ ਕਰਨੀ ਆ। ਤੋ ਆਹ ਦੇਖੋ ਸਾਡੇ ਭਾਈ ਸਾਹਿਬ ਹੁਣੀ ਲੱਗੇ ਹੋਏ ਆ। ਬਾਕੀ ਤੁਹਾਡੇ ਨਾਲ ਕਰਦੇ ਆ ਸਾਂਝੀ ਵੀਡੀਓ ਜੀ। ਲਓ ਜੀ, ਹੁਣ ਆਪਾਂ ਜਿਹੜੇ ਆ ਬੂਟਿਆਂ ਦੀ ਕਟਾਈ ਸਾਡੀ ਸ਼ੁਰੂ ਹੋ ਗਈ ਆ, ਕਿਉਂਕਿ ਥੱਲਿਓਂ ਘਾਹ ਜਿਹੜਾ ਉਹ ਪੱਧਰਾ ਕਰ ਦਿੱਤਾ ਗਿਆ ਸੀਗਾ ਜੀ। ਵਿੱਚ ਇਹਦੇ ਆਲ੍ਹਣੇ ਵੀ ਹੈਗੇ ਆ ਚਿੜੀਆਂ ਦੇ, ਤੇ ਉਹ ਵੀ ਦੇਖ ਕੇ ਆਪਾਂ ਕੱਟ ਰਹੇ ਆ ਉਹਨਾਂ ਚੀਜ਼ ਨੂੰ। ਉੱਪਰੋਂ ਉੱਪਰੋਂ ਜਿਹੜੇ ਸਾਰੇ ਵੱਢੀ ਜਾ ਰਹੇ ਆ ਜੀ, ਕਟਿੰਗ ਕੀਤੀ ਜਾ ਰਹੀ ਆ, ਕਿਉਂਕਿ ਕਾਫੀ ਲੰਬੇ ਹੋ ਗਏ ਜੀ। ਲੰਬੇ ਹੋ ਗਏ ਫਿਰ ਖਰਾਬ ਹੋ ਜਾਂਦੇ ਆ, ਜ਼ਿਆਦਾ ਲੰਬੇ ਹੋਏ। ਥੱਲਿਓਂ ਵੀ ਕੱਟ ਦਾਂਗੇ, ਉੱਪਰੋਂ ਵੀ ਕੱਟ ਦਾਂਗੇ। ਠੀਕ ਹੈ ਜੀ। ਤੁਸੀਂ ਇਹ ਦੇਖ ਸਕਦੇ ਜੀ ਬੂਟਿਆਂ ਹਾਈਟ, ਤੇ ਆਹ ਦੇਖੋ ਕਿੱਧਰ ਨੂੰ ਇੱਕ ਸਾਈਡ ਨੂੰ ਟਾਹਣੀਆਂ ਤੁਰੀਆਂ, ਇਹ ਸਾਰੇ ਆਪਾਂ ਵੱਢ ਦੇਣੇ ਜੀ। ਥੱਲਿਓਂ ਅਸੀਂ ਜਿਹੜੇ ਬੂਟੇ ਆ ਦੇਖੋ ਥੱਲੜੇ, ਉਹ ਵੀ ਅਸੀਂ ਗੋਲ ਕਰ ਰਹੇ ਹਾਂ, ਥੱਲਿਓਂ ਵੀ ਕਟਾਈ ਕਰ ਰਹੇ ਹਾਂ ਤੇ ਉੱਪਰੋਂ ਵੀ ਕਟਾਈ ਕਰ ਰਹੇ ਹਾਂ। ਠੀਕ ਹੈ ਜੀ। ਆਹ ਦੇਖੋ ਥੱਲਿਓਂ ਵੀ ਇਸ ਤਰ੍ਹਾਂ ਇੱਕੋ ਸ਼ੇਪ ਦੇ ਰਹੇ ਹਾਂ, ਤੇ ਆਹ ਹੈਗੇ ਟਾਹਣੀਆਂ ਬਾਹਰ ਨੂੰ, ਇਹ ਆਪਾਂ ਕੱਟ ਦੇਣੀ ਹੈ ਜੀ, ਤੇ ਸਾਰਾ ਪੱਧਰਾ ਵਧੀਆ ਹੋ ਜਾਣੇ ਆ। ਉਹ ਜੀ ਆਹ ਟਾਹਣੀ ਤੁਸੀਂ ਦੇਖ ਸਕਦੇ ਆ, ਇਹਦੀ ਕਟਾਈ ਕੀਤੀ ਜਾ ਰਹੀ ਆ।
ਲਾਲ ਤੋਂ।
ਲਓ ਜੀ, ਬੂਟੇ ਜਿਹੜੇ ਉਧਰਲੇ ਪਾਸੇ ਤੁਸੀਂ ਦੇਖ ਸਕਦੇ ਆ, ਮੂਹਰਲੇ ਪਾਸੋਂ ਕਿੱਦਾਂ ਕਟਿੰਗ।